ਨੌਵੀਂ ਜਮਾਤ ਦੇ ਬਹੁਤ ਹੀ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਪ੍ਰਸ਼ਨ ਦੀ ਲੜੀ ਵਿੱਚ ਜੋ ਪ੍ਰਸ਼ਨ ਕਰਾ ਰਹੀ ਹਾਂ ਤੇ ਉਹਦੇ ਵਿੱਚ ਚੌਥਾ ਪਾਠ ਪਰਮਾਣੂ ਦੀ ਬਣਤਰ ਦਾ ਅਗਲਾ ਪ੍ਰਸ਼ਨ ਅਭਿਆਸ ਦਾ ਹੈ, ਆਪਾਂ ਕਰਾਂਗੇ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਪ੍ਰਸ਼ਨ ਸਮਝਾ ਚੁੱਕੀ ਹਾਂ। ਪਹਿਲਾਂ ਸਮਝਾਇਆ ਸੀ ਤੁਹਾਨੂੰ ਜੇ ਜੇ ਥਾਮਸਨ ਦੇ ਪਰਮਾਣੂ ਮਾਡਲ ਦੀਆਂ ਖਾਮੀਆਂ, ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਖਾਮੀਆਂ ਤੇ ਬੋਰ ਦੇ ਪਰਮਾਣੂ ਮਾਡਲ ਦੀ ਵਿਆਖਿਆ ਕੀਤੀ ਸੀ, ਦੱਸਤਾ ਸੀ ਵੀ ਬੋਰ ਨੇ ਕਿੰਨੀ ਖੋਜ ਕੀਤੀ ਹੈ। ਤੇ ਉਸ ਤੋਂ ਬਾਅਦ ਇਹਨਾਂ ਸਾਰੇ ਪਰਮਾਣੂ ਮਾਡਲਾਂ ਦੀ ਨਾਲ ਨਾਲ ਤੁਲਨਾ ਵੀ ਹੋ ਗਈ ਆ ਕਿ ਇਹਦੇ ਵਿੱਚ ਕੀ ਖਾਮੀਆਂ, ਇਹਦੇ 'ਚ ਕੀ ਖਾਮੀਆਂ ਤੇ ਇਹਦਾ ਪਰਮਾਣੂ ਮਾਡਲ ਕਿਵੇਂ ਪੂਰਾ ਹੋਇਆ। ਤਾਂ ਉਸ ਤੋਂ ਬਾਅਦ ਵਿੱਚ ਛੇਵਾਂ ਪ੍ਰਸ਼ਨ ਆ ਗਿਆ, ਪਹਿਲੇ 18 ਤੱਤਾਂ ਦੇ ਵੱਖ-ਵੱਖ ਸ਼ੈੱਲਾਂ ਵਿੱਚ ਇਲੈਕਟ੍ਰੋਨ ਵੰਡ ਦੇ ਨਿਯਮ ਨੂੰ ਲਿਖੋ। ਹਾਂਜੀ, ਤਾਂ ਸ਼ੈੱਲਾਂ ਵਿੱਚ ਇਲੈਕਟ੍ਰੋਨ ਵੰਡ ਦੇ ਨਿਯਮ ਨੂੰ ਲਿਖਣਾ, ਪਰ ਪ੍ਰਸ਼ਨ ਤਾਂ ਆਪਾਂ ਇਹ ਕਰਨ ਜਾ ਰਹੇ ਹਾਂ, ਪਰ ਮੈਂ ਥੋੜ੍ਹਾ ਜਿਹਾ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਅਸੀਂ ਇਲੈਕਟ੍ਰੋਨ ਤੇ ਪ੍ਰੋਟੋਨ ਆ ਜਿਹੜੇ, ਉਹ ਸਾਨੂੰ ਨੀਲਜ਼ ਬੋਰ ਨੇ, ਰਦਰਫੋਰਡ ਨੇ ਜਾਂ ਆਪਾਂ ਨੂੰ ਦੱਸ ਦਿੱਤੇ ਆ ਥਾਮਸਨ ਨੇ, ਪਰ ਸਾਨੂੰ ਨਿਊਟਰਨ ਬਾਰੇ ਜਿਸਨੇ ਵੀ ਦੱਸਿਆ ਤਾਂ ਉਹਦਾ ਨਾਂ ਲੈਣਾ ਵੀ ਜ਼ਰੂਰੀ ਹੈ। ਤਾਂ ਜੇ ਚੈਡਵਿਕ, ਤਾਂ ਇੱਕ ਵਿਗਿਆਨੀ ਸੀਗਾ ਜੇ ਚੈਡਵਿਕ। ਜੇ ਚੈਡਵਿਕ ਨੇ ਪਰਮਾਣੂ ਦੇ ਵਿੱਚ ਨਿਊਟਰਨ ਦੀ ਮੌਜੂਦਗੀ ਦੀ ਖੋਜ ਕੀਤੀ ਤੇ ਉਸਨੇ ਦੱਸਿਆ ਕਿ ਇਹ ਤੀਜਾ ਸਬ ਐਟੋਮਿਕ ਪਾਰਟੀਕਲ ਆ ਪਰਮਾਣੂ ਦਾ। ਤਾਂ ਇਲੈਕਟ੍ਰੋਨ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਰਿਣ ਚਾਰਜ ਆ, ਪ੍ਰੋਟੋਨ ਤੇ ਧਨ ਚਾਰਜ ਆ ਤੇ ਨਿਊਟਰਨ ਤੇ ਉਸਨੇ ਦੱਸਿਆ ਕਿ ਇਸ ਤੇ ਕੋਈ ਚਾਰਜ ਨਹੀਂ ਹੈਗਾ, ਇਹ ਅਣਚਾਰਜਡ ਆ। ਪਰ ਇਹ ਪ੍ਰੋਟੋਨ ਦੇ ਨਾਲ ਸੈਂਟਰ ਦੇ ਵਿੱਚ, ਕੇਂਦਰਕ ਦੇ ਵਿੱਚ, ਨਿਊਕਲੀਅਸ ਦੇ ਵਿੱਚ, ਨਾਭਿਕ ਦੇ ਵਿੱਚ ਪਾਇਆ ਜਾਂਦਾ। ਹਾਂਜੀ, ਤੁਹਾਨੂੰ ਨਿਊਟਰਨ ਬਾਰੇ ਵੀ ਪਤਾ ਲੱਗ ਗਿਆ ਹੋਣਾ ਕਿ ਇੱਕ ਨਿਊਟਰਨ ਹੈ ਜਿਹੜਾ ਉਹ ਜੇ ਜੇ ਚੈਡਵਿਕ ਨੇ ਉਹਦੀ ਬਾਰੇ ਦੱਸਿਆ। ਹਾਂਜੀ, ਅਸੀਂ ਹੁਣ ਆਪਾਂ ਪ੍ਰਸ਼ਨ ਕਰਨਾ ਆਪਣਾ ਅਗਲਾ ਛੇਵਾਂ, ਪਹਿਲੇ 18 ਤੱਤਾਂ ਦੇ ਸ਼ੈੱਲਾਂ ਵਿੱਚ ਇਲੈਕਟ੍ਰਾਨਾਂ ਦੀ ਵੰਡ ਕਰਨੀ ਹੈ। ਤੱਤਾਂ ਦੇ ਇਲੈਕਟ੍ਰਾਨਾਂ ਦੀ ਵੰਡ ਲਈ ਨਿਯਮ ਕੀ ਹੈ? ਤਾਂ ਇਹ ਨਿਯਮ ਆ ਜਿਹੜਾ, ਇਹ ਵੀ ਸਾਨੂੰ ਦਿੱਤਾ ਸੀਗਾ ਬੋਰ ਨੇ। ਤਾਂ ਬੋਰ ਨੇ ਕਿਵੇਂ ਨਿਯਮ ਦਿੱਤਾ ਕਿ ਉਹਨੇ ਆਪਣਾ ਇੱਕ ਪਰਮਾਣੂ ਬਣਾਇਆ ਸੀਗਾ, ਜਿਹਦੇ ਵਿੱਚ ਇੱਥੇ ਨਿਊਕਲੀਅਸ ਹੈ ਤੇ ਉਹਦੇ ਆਲੇ ਦੁਆਲੇ ਸ਼ੈੱਲ ਹੈ। ਪਹਿਲਾ ਸ਼ੈੱਲ, ਦੂਆ ਨੰਬਰ ਸ਼ੈੱਲ, ਤਿੰਨ ਨੰਬਰ ਸ਼ੈੱਲ ਤੇ ਚਾਰ ਨੰਬਰ ਸ਼ੈੱਲ। ਅਸੀਂ ਪਹਿਲੇ ਸ਼ੈੱਲ ਨੂੰ 1 ਨੰਬਰ, ਦੂਜੇ ਨੂੰ 2, ਤੀਜੇ ਨੂੰ 3 ਤੇ ਚੌਥੇ ਨੂੰ 4। ਇਹ ਇਹਦਾ ਹੈਗਾ ਐਨ ਨੰਬਰ, ਐਨ ਬਰਾਬਰ ਮਤਲਬ ਕਿ ਐਨ ਅਸੀਂ ਕਾਊਂਟ ਕਰਦੇ ਹਾਂ ਵੀ ਕਿੰਨਵਾਂ ਸ਼ੈੱਲ ਹੈ। ਤਾਂ ਇੱਕ ਨੰਬਰ ਨੂੰ ਅਸੀਂ ਕੇ ਸ਼ੈੱਲ ਕਹਿ ਦਿੰਦੇ ਹਾਂ, ਦੋ ਨੂੰ ਐਲ, ਤਿੰਨ ਨੂੰ ਐਮ ਤੇ ਚਾਰ ਨੂੰ ਐਨ ਸ਼ੈੱਲ ਕਹਿ ਦਿੰਦੇ। ਇਹ ਹੈਗਾ ਸਾਡਾ ਕੇਂਦਰਕ, ਪਰਮਾਣੂ ਦਾ ਕੇਂਦਰਕ ਹੈ। ਤੇ ਇਹਦੇ ਵਿੱਚ ਉਸਨੇ ਉਦੋਂ ਤੱਕ ਸਾਨੂੰ ਦੱਸਿਆ ਸੀਗਾ ਕਿ ਧਨ ਚਾਰਜ ਆ ਜਿਹੜਾ ਕਿ ਪ੍ਰੋਟਾਨ ਤੇ ਹੁੰਦਾ। ਹਾਂਜੀ, ਇਲੈਕਟ੍ਰੋਨ ਉਹਨੇ ਕਿਹਾ ਸੀਗਾ ਕਿ ਇਹਦੇ ਆਲੇ ਦੁਆਲੇ ਰਿਵੋਲਵ ਕਰਦੇ ਆ। ਇਸ ਤਰ੍ਹਾਂ ਕਰਕੇ ਇਲੈਕਟ੍ਰੋਨ ਆ ਜਿਹੜੇ ਉਹ ਰਿਵੋਲਵ ਕਰਦੇ ਆ। ਤੇ ਇਹ ਦੱਸਣਾ ਹੈ ਹੁਣ ਅਸੀਂ ਕਿ ਵੀ ਪਹਿਲੇ ਸ਼ੈੱਲ ਵਿੱਚ ਇੱਕ ਨੰਬਰ ਦੇ ਵਿੱਚ ਕਿੰਨੇ ਇਲੈਕਟ੍ਰੋਨ ਆ, ਦੋ ਨੰਬਰ 'ਚ ਕਿੰਨੇ ਇਲੈਕਟ੍ਰੋਨ ਆ, ਤਿੰਨ 'ਚ ਕਿੰਨੇ ਤੇ ਚਾਰ 'ਚ ਕਿੰਨੇ। ਤਾਂ ਅਲੱਗ-ਅਲੱਗ ਪਰਮਾਣੂ ਆ, ਕਿਸੇ ਦਾ ਪੁੰਜ ਆ ਜਿਹੜਾ ਉਹ ਇੱਕ ਆ, ਕਿਸੇ ਦਾ ਦੋ ਆ, ਕਿਸੇ ਦਾ ਤਿੰਨ ਆ, ਜਾਂ ਇਲੈਕਟ੍ਰੋਨ ਦੀ ਜਿਹੜੀ ਸੰਖਿਆ ਉਹ ਪਰਮਾਣੂ ਸੰਖਿਆ 'ਤੇ ਨਿਰਭਰ ਕਰਦੀ ਹੈ। ਤਾਂ ਉਸ ਹਿਸਾਬ ਨਾਲ ਉਹ ਆਪਣੇ ਜਿਹੜੇ ਸ਼ੈੱਲ ਆ ਉਹ ਭਰਦੇ ਜਾਂਦੇ ਆ। ਸਭ ਤੋਂ ਪਹਿਲਾਂ ਅੰਦਰਲਾ ਸ਼ੈੱਲ ਭਰਨਾ ਜ਼ਰੂਰੀ ਹੈ। ਜਦੋਂ ਅੰਦਰਲਾ ਸ਼ੈੱਲ ਭਰ ਜਾਏਗਾ ਤਾਂ ਫਿਰ ਦੂਜਾ ਸ਼ੈੱਲ ਵਿੱਚ ਇਲੈਕਟ੍ਰੋਨ ਜਾਣਗੇ। ਜਦੋਂ ਦੂਜਾ ਭਰ ਜਾਏਗਾ, ਫਿਰ ਤੀਜੇ ਵਿੱਚ ਇਲੈਕਟ੍ਰੋਨ ਜਾਣਗੇ। ਜਦੋਂ ਤੀਜਾ ਭਰੇਗਾ, ਫਿਰ ਚੌਥੇ 'ਚ ਜਾਣਗੇ। ਇਸ ਤਰ੍ਹਾਂ ਉਹਨਾਂ ਦੀ ਅੱਗੇ ਅੱਗੇ ਸ਼ੈੱਲ ਆ ਜਿਹੜੇ ਭਰਦੇ ਜਾਣਗੇ। ਤੇ ਹਾਂਜੀ, ਅਸੀਂ ਫਾਰਮੂਲੇ ਦੀ ਗੱਲ ਕਰਦੇ ਹਾਂ। ਫਾਰਮੂਲਾ ਹੈਗਾ 2n ਦੀ 2। ਹੁਣ ਅਸੀਂ ਇੱਥੇ n ਆ ਜਿਹੜਾ ਉਹ ਨੰਬਰ ਲੈਣਾ। ਜੇ ਅਸੀਂ ਸ਼ੈੱਲ ਪਹਿਲੀ ਲੈਣੀ ਆ, ਪਹਿਲੀ ਸ਼ੈੱਲ ਭਰਨੀ ਆ, ਕੇ ਸ਼ੈੱਲ ਭਰਨੀ ਆ, ਤਾਂ ਅਸੀਂ n ਬਰਾਬਰ 1 ਲਵਾਂਗੇ। ਤਾਂ ਇੱਥੇ n ਦੀ ਜਿਹੜੀ ਪਹਿਲੀ ਸ਼ੈੱਲ ਆ, ਉਹ n ਵਿੱਚ ਅਸੀਂ ਉਹਦੀ ਕੀਮਤ ਭਰ ਦੇਣੀ ਆ, ਮਤਲਬ ਕਿ n number ਭਰ ਦੇਣਾ। ਤਾਂ ਸਾਡੇ ਕੋਲ ਇਹ ਆ ਜਾਊਗਾ 2 2 ਗੁਣਾ 1 ਦਾ ਸਕੁਏਅਰ। ਹਾਂਜੀ, ਇਹ ਕੀ ਬਣ ਗਿਆ? 2 ਗੁਣਾ 1, ਤਾਂ ਇਹਦਾ ਆਨਸਰ ਆ ਗਿਆ 2। ਇਹਦਾ ਮਤਲਬ ਹੈਗਾ ਕਿ ਜਿਹੜਾ n number ਆ, 1 ਆ, ਪਹਿਲੀ ਸ਼ੈੱਲ ਆ, ਭਾਵ ਕੇ ਸ਼ੈੱਲ ਆ, ਇਹਦੇ ਵਿੱਚ ਵੱਧ ਤੋਂ ਵੱਧ 2 ਇਲੈਕਟ੍ਰੋਨ ਆ ਸਕਦੇ ਆ। ਵੱਧ ਤੋਂ ਵੱਧ 2 ਇਲੈਕਟ੍ਰੋਨ ਆ ਸਕਦੇ ਇਹਦੇ ਵਿੱਚ। ਤਾਂ ਇਸੇ ਤਰ੍ਹਾਂ ਫਿਰ ਉਹਨੇ ਦੂਸਰੀ ਸ਼ੈੱਲ ਆ ਜਿਹੜੀ ਉਹ ਉਹਦਾ ਕੀਤਾ। ਦੂਸਰੀ ਸ਼ੈੱਲ ਦਾ ਐਨ ਨੰਬਰ ਹੈਗਾ 2 ਜਾਂ ਐਲ ਸ਼ੈੱਲ। ਅਸੀਂ ਐਲ ਸ਼ੈੱਲ ਲੈਂਦੇ ਹਾਂ ਜਿਹਦਾ ਐਨ ਨੰਬਰ 2 ਆ। ਤਾਂ ਅਸੀਂ 2n2 ਦੇ ਵਿੱਚ, 2n square ਦੇ ਵਿੱਚ ਅਸੀਂ 2 ਨੰਬਰ ਭਰਾਂਗੇ, ਤਾਂ ਇਹ ਕੀ ਆ ਜਾਊਗਾ? 2 ਗੁਣਾ 2 ਦੀ ਪਾਵਰ 2। ਤਾਂ ਇਹ ਹੋ ਗਿਆ 2 ਗੁਣਾ 4, ਅੱਗੇ ਆ ਗਿਆ 8। ਇਹਦਾ ਮਤਲਬ ਹੈਗਾ ਕਿ ਐਲ ਸ਼ੈੱਲ ਆ ਜਿਹੜਾ, ਇਹਦੇ ਵਿੱਚ ਅਸੀਂ 2 ਇਲੈਕਟ੍ਰੋਨ ਮੈਕਸੀਮਮ ਭਰ ਸਕਦੇ ਹਾਂ ਤੇ ਐਲ ਸ਼ੈੱਲ ਦੇ ਵਿੱਚ 8 ਇਲੈਕਟ੍ਰੋਨ ਭਰ ਸਕਦੇ ਹਾਂ, ਵੱਧ ਤੋਂ ਵੱਧ 8। ਤਾਂ ਇਸੇ ਤਰ੍ਹਾਂ ਐਮ ਸ਼ੈੱਲ ਅਸੀਂ ਲੈ ਲਾਂਗੇ। ਐਮ ਸ਼ੈੱਲ ਦਾ ਨੰਬਰ ਹੈਗਾ 3।
ਤਿੰਨ ਦੇ ਵਿੱਚ ਅਸੀਂ ਕੀ ਕਰਾਂਗੇ? 2n ਦਾ ਸਕੁਏਅਰ ਜਿਹੜਾ ਫਾਰਮੂਲਾ, ਉਹਦੇ ਵਿੱਚ 2 ਗੁਣਾ 3 ਦੀ ਪਾਵਰ 2 ਕਰ ਦਿਆਂਗੇ। ਤਾਂ ਇਹ ਆ ਜਾਊਗਾ 2 ਗੁਣਾ 3 ਤੀਏ 9 ਤੇ ਇਹ ਆ ਗਿਆ 18। ਤਾਂ ਜਿਹੜੀ ਐਮ ਸ਼ੈੱਲ ਹੈ, ਜਿਹੜੀ ਇਹ ਵਾਲੀ ਐਮ ਸ਼ੈੱਲ ਆ, ਇਹਦੇ ਵਿੱਚ ਵੱਧ ਤੋਂ ਵੱਧ 18 ਇਲੈਕਟ੍ਰੋਨ ਹੋ ਸਕਦੇ। ਤਾਂ 18 ਇਲੈਕਟ੍ਰੋਨ ਜਿੰਨਾ ਚਿਰ ਨਹੀਂ ਭਰਦੇ, ਉਸ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ 8 ਇਲੈਕਟ੍ਰੋਨ ਹੀ ਵੱਧ ਤੋਂ ਵੱਧ ਰੱਖਾਂਗੇ। ਜਦੋਂ 18 ਇਲੈਕਟ੍ਰੋਨ ਹੋਣਗੇ, ਉਦੋਂ ਪਹਿਲਾਂ 18 ਭਰਾਂਗੇ, ਫਿਰ ਅਸੀਂ ਅਗਲੀ ਸ਼ੈੱਲ 'ਚ ਜਾਵਾਂਗੇ। ਅਦਰਵਾਈਜ਼ ਅਸੀਂ ਤੀਜੀ ਸ਼ੈੱਲ ਦੇ ਵਿੱਚ ਵੀ ਵੱਧ ਤੋਂ ਵੱਧ 8 ਇਲੈਕਟ੍ਰੋਨ ਰੱਖਣ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਵੇਂ ਸਾਡੇ ਕੋਲੇ ਅਸੀਂ ਸੋਡੀਅਮ ਦੇਖਦੇ ਹਾਂ, ਸਾਡੇ ਕੋਲੇ ਸੋਡੀਅਮ ਪਰਮਾਣੂ ਆ। ਸੋਡੀਅਮ ਪਰਮਾਣੂ ਦਾ ਜਿਹੜਾ ਪਰਮਾਣੂ ਸੰਖਿਆ ਹੈ, ਪਰਮਾਣੂ ਸੰਖਿਆ 11 ਹੈ। ਇਹਦੇ ਵਿੱਚ ਇਲੈਕਟ੍ਰਾਨਾਂ ਦੀ ਸੰਖਿਆ ਵੀ 11 ਤੇ ਪ੍ਰੋਟਾਨਾਂ ਦੀ ਸੰਖਿਆ ਵੀ 11 ਤੇ ਨਿਊਟਰਾਨ ਆ ਜਿਹੜੇ ਉਹ 12, ਠੀਕ ਹੈ। ਤਾਂ ਆਪਾਂ ਜਦੋਂ ਪਰਮਾਣੂ ਇਲੈਕਟ੍ਰਾਨ ਆ ਜਿਹੜੇ ਉਹ ਤਰਤੀਬ ਦੇਣੀ ਆ, ਇਲੈਕਟ੍ਰਾਨਿਕ ਤਰਤੀਬ ਦੇਣੀ ਆ ਇਹਨੂੰ ਸੋਡੀਅਮ ਨੂੰ, ਤਾਂ ਉਹ ਅਸੀਂ ਕਿਵੇਂ ਦੇਵਾਂਗੇ? ਅਸੀਂ ਇੱਥੇ ਲਿਖ ਲਾਂਗੇ K, L, M, N shell ਲਿਖ ਲਏ। ਤਾਂ ਹੁਣ ਅਸੀਂ ਜਿਹੜੇ 11 ਇਲੈਕਟ੍ਰੋਨ ਆ, ਉਹਨਾਂ ਦੇ ਵਿੱਚੋਂ ਦੋ ਇਲੈਕਟ੍ਰੋਨ K 'ਚ ਰੱਖ ਲਾਂਗੇ। ਦੋ ਤੋਂ ਅੱਗੇ ਅਸੀਂ ਵੱਧ ਤੋਂ ਵੱਧ 8 ਭਰ ਸਕਦੇ ਹਾਂ। 8 ਭਰ ਲਏ ਤਾਂ 2 ਤੇ 8 10 ਹੋ ਗਏ। ਸਾਡੇ ਕੋਲ ਇੱਕ ਇਲੈਕਟ੍ਰੋਨ ਵੱਧ ਗਿਆ, ਤਾਂ ਇੱਕ ਆ ਜਿਹੜਾ ਉਹ ਅਸੀਂ M 'ਚ ਲੈ ਜਾਂਗੇ। ਤੇ M ਨੂੰ ਅਸੀਂ ਉਦੋਂ ਤੱਕ ਭਰਦੇ ਜਾਵਾਂਗੇ, ਭਰਦੇ ਜਾਵਾਂਗੇ, ਜਦੋਂ ਪਰਮਾਣੂ ਨੰਬਰ ਵੱਧਦਾ ਜਾਊਗਾ, ਨਵੇਂ ਨਵੇਂ ਪਰਮਾਣੂ ਅੱਗੇ ਅੱਗੇ ਆਉਂਦੇ ਜਾਣਗੇ, ਉਦੋਂ ਤੱਕ ਭਰਦੇ ਜਾਵਾਂਗੇ ਜਦੋਂ ਤੱਕ 18 ਨਹੀਂ ਹੋ ਜਾਂਦੇ। ਪਰ ਜੇ 18 ਨਹੀਂ ਹੁੰਦੇ, ਤਾਂ ਸਭ ਤੋਂ ਪਹਿਲਾਂ ਅਸੀਂ ਤੀਜੇ ਸ਼ੈੱਲ ਨੂੰ ਵੀ 8 ਨਾਲ ਹੀ ਭਰ ਕੇ ਪੂਰਾ ਕਰਾਂਗੇ। ਹਾਂਜੀ, ਉਮੀਦ ਕਰਦੀ ਹਾਂ ਕਿ ਤੁਸੀਂ ਇਹ ਸਮਝ ਗਏ ਹੋਵੋਗੇ ਕਿ ਇਲੈਕਟ੍ਰੋਨਿਕ ਤਰਤੀਬ ਆ ਜਾਂ ਇਲੈਕਟ੍ਰਾਨਾਂ ਦੀ ਅਰੇਂਜਮੈਂਟ ਆ ਜਿਹੜੀ, ਉਹ ਕਿਸ ਫਾਰਮੂਲੇ ਦੇ ਬੇਸਡ ਆ। ਉਹ ਫਾਰਮੂਲਾ ਹੈਗਾ 2n square. ਇਹ ਫਾਰਮੂਲਾ, ਇਹਦੇ ਆਧਾਰ ਤੇ ਅਸੀਂ ਸ਼ੈਲਸ ਦੇ ਵਿੱਚ ਇਲੈਕਟ੍ਰਾਨਾਂ ਨੂੰ ਭਰ ਸਕਦੇ ਹਾਂ। ਹਾਂਜੀ, ਉਮੀਦ ਕਰਦੀ ਹਾਂ ਕਿ ਸਾਰਿਆਂ ਨੂੰ ਸਮਝ ਲੱਗ ਗਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ ਭੁੱਲਣਾ। Thank you, ਧੰਨਵਾਦ।